ਕੱਲ੍ਹ ਪਿੰਡ ਮੱਲੇਵਾਲ ਪੱਲੀਆਂ ਦੇ ਵਿੱਚ ਉਦਘਾਟਨ ਕਰਨ ਪਹੁੰਚੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਵਿਰੋਧ ਹੋਇਆ, ਜਿਸ ਤੋਂ ਬਾਅਦ ਵਿਧਾਇਕ ਦੇਵ ਮਾਨ ਪ੍ਰੋਗਰਾਮ ਛੱਡ ਕੇ ਚਲੇ ਗਏ ਨੇ। ਤਾਂ ਜਾਣਕਾਰੀ ਦੇ ਮੁਤਾਬਕ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਵੱਲੋਂ ਪਿੰਡ ਮੰਨੇਵਾਲ ਪਾਲੀਆਂ ਦੇ ਵਿੱਚ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਜਾਣੀ ਸੀ ਤੇ ਪਤਾ ਲੱਗਣ ਤੇ ਮੌਕੇ ਤੇ ਕਿਸਾਨ ਪਹੁੰਚ ਗਏ ਨੇ। ਕਿਸਾਨ ਆਗੂਆਂ ਦੇ ਵੱਲੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੂੰ ਖਨੌਰੀ ਬਾਰਡਰ ਤੇ ਸ਼ੰਭੂ ਤੇ ਧਰਨਿਆਂ ਨੂੰ ਜ਼ਬਰਦਸਤੀ ਉਠਾਉਣ ਤੇ ਟਰਾਲੀਆਂ ਚੋਰੀ ਹੋਣ ਦੇ ਸਮੇਤ ਹੋਰ ਕਈ ਸਵਾਲ ਜਵਾਬ ਕੀਤੇ ਗਏ ਤੇ ਕਿਹਾ ਗਿਆ ਕਿ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ ਤੇ ਉਹਨਾਂ ਵੱਲੋਂ ਹੁਣ ਪੋਲਿੰਗ ਏਜੰਟਾਂ ਦੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਸਰਕਾਰ ਦੀ ਜਿੱਤ ਦੇ ਵਿੱਚ ਯੋਗਦਾਨ ਪਾਇਆ ਗਿਆ ਸੀ, ਪਰ ਸਰਕਾਰ ਉਹਨਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕਾਫੀ ਰੋਸ ਨਜ਼ਰ ਆ ਰਿਹਾ।
ਕੀ ਨਾਮ ਹੈ ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅੱਜ ਤੁਹਾਡੇ ਪਿੰਡ ਮੱਲੇਵਾਲ ਦੇ ਵਿੱਚ ਐਮਐਲਏ ਸਾਹਿਬ ਆਏ ਸੀ ਉਦਘਾਟਨ ਕਰਨ, ਕੀ ਚੀਜ਼ ਦਾ ਉਦਘਾਟਨ ਕਰਕੇ ਗਏ?
ਸਾਡੇ 26,40,000 ਦੀ ਗ੍ਰਾਂਟ ਆਈ ਹੈ ਜੀ ਬਾਉਂਡਰੀ ਵਾਲ ਨੂੰ।
ਜੀ।
ਸਾਡੇ ਪਹਿਲਾਂ ਬਾਉਂਡਰੀ ਵਾਲ ਦਾ ਸਕੂਲ ਦੇ ਹੈ ਹੀ ਨਹੀਂ ਸੀ, ਉਹਦਾ ਅੱਜ ਉਦਘਾਟਨ ਕਰਿਆ ਜੀ।
ਜੀ। ਅੱਛਾ ਜੀ।
ਹਾਂਜੀ।
ਤਾਂ ਐਮਐਲਏ ਸਾਹਿਬ ਜਦ ਆਏ ਤਾਂ ਕਿਸਾਨ ਜਥੇਬੰਦੀਆਂ ਦੇ ਲੋਕ ਵੀ ਖੜੇ ਸੀ ਬਾਹਰ, ਕੋਈ ਵਿਰੋਧ ਵਿਰੋਧ ਤਾਂ ਹੋਇਆ ਜਾਂ?
ਨਹੀਂ, ਕੋਈ ਵਿਰੋਧ ਤਾਂ ਨਹੀਂ ਹੋਈ ਜੀ। ਉਹ ਤਾਂ ਮੰਨ ਲਓ ਅਦਰ ਪਾਰਟੀਆਂ ਚੋਂ ਆ ਕੇ ਲੋਕ ਮਾਹੌਲ ਖਰਾਬ ਕਰਦੇ ਨੇ।
ਜੀ।
ਸਾਡੇ ਪਿੰਡ ਦਾ ਕੋਈ ਨਹੀਂ ਸੀ, ਸਾਡੀ ਪੰਚਾਇਤ, ਨਗਰ ਸਾਰਾ ਪੂਰਾ ਸ਼ਾਮਲ ਸੀ ਸਕੂਲ ਦੇ ਵਿੱਚ। ਸਾਡੇ ਸਕੂਲ ਦਾ ਹੀ ਪ੍ਰੋਗਰਾਮ ਸੀ।
ਜੀ, ਪਹਿਲਾਂ ਚਾਰ ਦੀਵਾਰੀ ਮਤਲਬ ਨਹੀਂ ਸੀਗੀ?
ਨਹੀਂ ਸੀ ਜੀ।
ਅੱਛਾ ਜੀ।
ਹਾਂਜੀ, ਕਾਫੀ ਟਾਈਮ ਤੋਂ ਹੈ ਨਹੀਂ ਸੀ, ਜਦੋਂ ਸਕੂਲ ਬਣਿਆ ਸਾਡੇ ਬਾਉਂਡਰੀ ਵਾਲ ਨਹੀਂ ਸੀ।
ਤਾਂ ਹਾਂਜੀ ਹਾਂਜੀ ਜੀ।
ਹਾਂਜੀ।
ਠੀਕ। ਕੀ ਨਾਮ ਹੈ ਵੀਰ ਜੀ?
ਗਗਨਦੀਪ ਜੀ।
ਅੱਜ ਐਮਐਲਏ ਸਾਹਿਬ ਆਏ ਸੀਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ,
ਸਕੂਲ 'ਚ ਉਦਘਾਟਨ ਕਰਕੇ ਗਏ ਨੇ।
ਬਹੁਤ ਵਧੀਆ ਰਿਹਾ ਵੀਰੇ। ਅਸਲ 'ਚ ਸਾਡੇ ਸਕੂਲ 'ਚ ਕਾਫੀ ਗਰਾਊਂਡ ਦੀ ਬਾਉਂਡਰੀ ਵਾਲ ਨਹੀਂ ਸੀ ਤੇ ਸਕੂਲ ਦੇ ਆਲੇ ਦੁਆਲੇ ਕਾਫੀ ਏਰੀਆ ਇੱਕਣੇ ਪਏ ਸੁੰਨਸਾਨ।
ਜੀ।
ਉਹਦੇ ਲਈ 26 ਲੱਖ ਦੀ ਗ੍ਰਾਂਟ, ਜਿਵੇਂ ਬਾਈ ਨੇ ਪਹਿਲਾਂ ਦੱਸਿਆ, ਉਹ ਆਈ ਸੀ। ਉਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ, ਉਹਦੀ ਉਦਘਾਟਨ ਸੀ ਤੇ ਉਹਦੇ ਮੁਤਾਬਕ ਆਇਆ ਸੀ।
ਇਹ ਕਿੰਨਵੀਂ ਤੱਕ ਦਾ ਸਕੂਲ ਹੈ ਜੀ ਇਹ?
ਇਹ ਪਲੱਸ 2 ਤੱਕ ਹੈ ਜੀ।
ਪਲੱਸ 2 ਤੱਕ ਸਕੂਲ ਹੈ।
ਹਾਂਜੀ
ਬੱਚੇ ਇਹਦੇ ਵਿੱਚ ਹੈਗੇ ਕਿੰਨੇ ਕੁ ਵਾਧੂ ਨੇ ਜੀ ਬੱਚੇ ਤਾਂ?
ਹਾਂਜੀ ਹਾਂਜੀ ਬੱਚੇ ਹੈਗੇ ਵੀਰੇ, 250-300 ਬੱਚਾ ਹੈਗਾ ਉਹਦੇ।
ਐਮਐਲਏ ਸਾਹਿਬ ਪਹਿਲਾਂ ਵੀ ਪਿੰਡ ਚ ਆਉਂਦੇ ਨੇ, ਮਤਲਬ ਗ੍ਰਾਂਟਾਂ ਦੇ ਰਹੇ ਨੇ।
ਹਾਂਜੀ ਹਾਂਜੀ, ਦੇ ਰਹੇ ਨੇ।
ਸਕੂਲ ਦੇ ਵਿੱਚ ਮਾਹੌਲ ਵਧੀਆ, ਮਤਲਬ ਪੜ੍ਹਾਈ ਦਾ, ਟੀਚਰ ਪ੍ਰੋਪਰ ਸਾਰੇ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਹੈ ਪੜ੍ਹਾਈ ਵਾਸਤੇ ਵਧੀਆ।
ਠੀਕ।
ਤਾਂ ਹੋਏ ਜੀ ਜਿਹੜੀ ਗੱਲਬਾਤ ਹੋਈ ਹੈ।
ਦੇਖੋ ਜੀ, ਹਮੇਸ਼ਾ ਹੀ ਜਿਹੜੀ ਇਹ ਪੰਜਾਬ ਸਰਕਾਰ ਆ, ਇੱਕ ਏਜੰਡਾ ਲੈ ਕੇ ਆਈ ਸੀ ਕਿ ਅਸੀਂ ਕਿਸਾਨਾਂ ਦੇ ਪੱਖ 'ਚ ਹਾਂ। ਅਸੀਂ ਅੱਜ ਸਾਫ਼-ਸਾਫ਼ ਸ਼ਬਦਾਂ 'ਚ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਖਨੌਰੀ ਤੇ ਸ਼ੰਭੂ ਦੇ ਉੱਤੇ ਅਟੈਕ ਕੀਤਾ, ਇਹ ਪੱਖ ਸਾਨੂੰ ਸੈਂਟਰ ਦਾ ਲੱਗ ਰਿਹਾ, ਵੀ ਤੁਸੀਂ ਆਪਣਾ ਪੱਖ ਸਾਫ਼ ਕਰੋ, ਤੁਸੀਂ ਕਿਸਾਨਾਂ ਵੱਲੋਂ ਜਾਂ ਸੈਂਟਰ ਵੱਲੋਂ। ਬਾਈ ਜੀ, ਉਹ ਇਸ ਗੱਲ ਤੋਂ ਭੱਜ ਰਹੇ ਨੇ। ਉਹ ਕਹਿੰਦੇ ਜੀ ਸਾਨੂੰ ਇਸ ਦਾ ਜਵਾਬ ਹੀ ਨਹੀਂ ਹੈਗਾ, ਇਹ ਪੰਜਾਬ ਸਰਕਾਰ ਦਾ ਮੁੱਦਾ।
ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਹਮੇਸ਼ਾ ਨਾਲ ਆ, ਉਹ ਕਹਿ ਕੇ ਗਏ ਨੇ ਕਿਸਾਨ ਮਜ਼ਦੂਰ ਜਿੰਦਾਬਾਦ।
ਬਾਈ ਜੀ, ਨਾਰੇ ਲਾਉਣ ਨਾਲ, ਕਿਉਂਕਿ ਇਹ ਇੱਕ ਭਗਤ ਸਿੰਘ ਦਾ ਇਨਕਲਾਬ ਦਾ ਨਾਰਾ ਲਾ ਕੇ ਇੱਥੇ ਗੱਦੀਆਂ ਤੇ ਬੈਠੇ ਆ, ਲੋਕਾਂ ਨੂੰ ਜਾਣੀ ਡਰਾਮੇਬਾਜ਼ੀ ਦੇ ਵਿੱਚ ਭਰਮਾ ਕੇ ਲੋਕਾਂ ਨੂੰ ਲੱਗਣ ਲੱਗ ਗਿਆ ਵੀ ਇਹ ਇਨਕਲਾਬੀ ਨਾਲ ਸ਼ਾਇਦ ਪੰਜਾਬ ਦਾ ਜਿਹੜਾ ਮਾਹੌਲ ਜਾਂ ਹਾਲਾਤ ਬਦਲ ਜਾਣਗੇ। ਬਾਈ ਨਹੀਂ, ਅੱਜ ਜਿਹੜੇ ਮਾਹੌਲ ਆ, ਜਿਹੜੇ ਹਾਲਾਤ ਨੇ ਬਿਹਤਰ, ਬਹੁਤ ਬੁਰੇ ਹਾਲ ਹੋ ਗਏ ਬਾਈ। ਹਰੇਕ ਪੱਖ ਤੋਂ ਜਿਹੜੀ ਇਹ ਪੰਜਾਬ ਸਰਕਾਰ ਆ, ਇਹ ਪਿਛੜੀ ਆ। ਹੁਣ ਆ ਜਿਹੜੇ ਦੇਖੋ, ਇੱਕ ਵੀ ਸਵਾਲ ਦਾ ਇਹਨਾਂ ਨੇ ਜਵਾਬ ਨਹੀਂ ਦਿੱਤਾ, ਆਪਣੇ ਹੀ ਲੈਕਚਰ ਝਾੜਨ ਲੱਗੇ। ਸਾਨੂੰ ਪਤਾ ਬਾਈ ਕਿ ਇਹਨਾਂ ਕੋਲੇ ਸਾਡੇ ਸਵਾਲਾਂ ਦਾ ਇੱਕ ਵੀ ਜਵਾਬ ਨਹੀਂ। ਸੋ ਅਸੀਂ ਡਟ ਕੇ ਇਸੇ ਤਰ੍ਹਾਂ ਬਾਈ, ਜਿਵੇਂ ਅੱਜ ਪਿੰਡ ਮੱਲੇਵਾਲ ਦੇ ਵਿੱਚ ਆ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ, ਇਹਨਾਂ ਤੋਂ ਸਵਾਲ ਲੈਣ ਵਾਸਤੇ ਹਰ ਪਿੰਡ ਦੇ ਵਿੱਚ ਬਾਈ ਪਹੁੰਚਾਂਗੇ, ਕਿਉਂਕਿ ਸਾਡੀ ਇਹਨਾਂ ਨੇ ਸਵਾਲਾਂ ਦੇ ਨਾਲ ਸੰਤੁਸ਼ਟੀ ਨਹੀਂ ਹੈ। ਕਿਉਂਕਿ ਹੁਣ ਦੇਖੋ ਜੀ, ਲੱਖਾਂ ਰੁਪਏ ਦਾ ਸਾਡਾ ਉੱਥੇ ਸੰਭੌਰੀ ਦੀ ਜਿਹੜਾ ਚੂਹਾ ਬਾਈ, ਸਮਾਨ ਨੂੰ ਲੈ ਕੇ ਅਸੀਂ ਇਹ ਉਸ ਗੱਲ ਤੋਂ ਵੀ ਭੱਜ ਰਿਹਾ। ਅਸੀਂ ਸ਼ੁਭਕਰਨ ਦੇ ਮੱਥੇ 'ਚ ਗੋਲੀ ਮਾਰੀ ਆ ਬਾਈ, ਉਹ ਸਵਾਲ ਕੀਤਾ ਤੇ ਵੀ ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ।
ਇਹ ਵੱਖਰਾ ਮੁੱਦਾ ਹੈ।
ਬਾਈ, ਕਿਸਾਨ ਇੱਕ ਪਾਸੇ ਤਾਂ ਕਹਿੰਦੇ ਐਮਐਸਪੀ ਦੀ ਜਿਹੜੀ ਮੰਗ ਆ, ਇਹ ਬਿਲਕੁਲ ਜਾਇਜ਼ ਆ, ਥੋੜਾ ਜਾਇਜ਼ ਮੁੱਦਾ। ਉਸ ਲੜਾਈ ਤੇ ਕਿਸਾਨ ਲੜਦੇ ਹੋਏ ਸ਼ਹੀਦ ਹੁੰਦੇ ਆ ਬਾਈ, ਫਿਰ ਇਹ ਮੁੱਦਾ ਵੱਖਰਾ ਕਿਵੇਂ ਹੋ ਗਿਆ? ਬਿਲਕੁਲ ਜਾਇਜ਼ ਮੁੱਦਾ ਬਾਈ, ਕਿਉਂਕਿ ਉੱਥੇ ਇਹੀ ਲੜਾਈ ਦੇ ਵਿੱਚ ਉਹ ਬੰਦਾ ਸ਼ਹੀਦ ਹੋਇਆ। ਪੰਜਾਬ ਸਰਕਾਰ ਨੇ ਇੱਕ ਵੀ ਕਾਰਵਾਈ, ਅੱਜ 1.5 ਸਾਲ ਹੋ ਗਿਆ ਬਾਈ, ਕਿਉਂਕਿ 24 ਤਕਰੀਬਨ 21 ਫਰਵਰੀ 2024 ਦੇ ਵਿੱਚ ਮੱਥੇ ਤੇ ਗੋਲੀ ਮਾਰੀ ਸੀਗੀ।
ਤੁਸੀਂ ਇਹ ਤੋਂ ਸੰਤੁਸ਼ਟ ਹੋ ਗੱਲਬਾਤ ਤੋਂ?
ਬਾਈ, ਬਿਲਕੁਲ ਸੰਤੁਸ਼ਟ ਨਹੀਂ। ਅਗਲੀ ਵਾਰ ਹੋਰ ਤਿਆਰੀ ਦੇ ਨਾਲ ਹੋਰ ਮਤਲਬ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੂੰ ਘੇਰਾਂਗੇ।
ਲਿਖਤੀ ਰੂਪ ਚ?
ਲਿਖਤੀ ਰੂਪ 'ਚ, ਕਿਉਂਕਿ ਭਰਾਵੋ, ਇਹ ਮੁੱਦਾ ਜਿਹੜਾ ਸਾਡੇ ਮਸਲਿਆਂ ਦੇ ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਜਾਂਦਾ ਹੱਲ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਦੋ ਫੋਰਮਾਂ ਦੇ ਇਹ ਫੈਸਲਾ ਵੀ ਜਿੱਥੇ ਵੀ ਇਹ ਪਿੰਡਾਂ ਦੇ ਵਿੱਚ ਜਾਣਗੇ, ਇਹਨਾਂ ਨੂੰ ਸਵਾਲ ਹੋਣਗੇ। ਬਾਈ, ਇਹ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਆ, ਅਸੀਂ ਸੰਤੁਸ਼ਟ ਨਹੀਂ ਇਹਨਾਂ ਦੇ ਸਵਾਲਾਂ ਤੋਂ। ਜਦੋਂ ਵੀ ਇਹ ਅਗਲੇ ਕਿਤੇ ਪ੍ਰੋਗਰਾਮ ਤੇ ਆਉਣਗੇ ਬਾਈ, ਇਹਨਾਂ ਨੂੰ ਵੱਡੇ ਸਵਾਲ ਲੈ ਕੇ ਇਸੇ ਤਰ੍ਹਾਂ ਅਸੀਂ ਟੱਕਰਾਂਗੇ ਬਾਈ।
ਜੀ, ਧੰਨਵਾਦ ਜੀ।